ਇੱਕ ਬੁੱਢੀ ਮਾਈ ਜੋ ਰਾਤ ਨੂੰ ਖੇਤ ਦੀ ਰਖਵਾਲੀ ਤੇ ਬੈਠੀ ਸੀ, ਖਰਬੂਜ਼ੇ ਸਨ, ਕੋਈ ਤੋੜ ਨਾ ਲੈ ਜਾਏ ਫਲ, ਤੇ ਵਿਚਾਰੀ ਰਾਤ ਨੂੰ ਰਖਵਾਲੀ ਕਰਦੀ ਸੀ। ਉਹ ਭੱਜੀ ਹੋਈ ਆਈ, ਉਹਨੂੰ ਖਿਆਲ ਆਇਆ ਇਸ ਅੰਨੇ ਖੂਹ 'ਚ ਕੋਈ ਗਿਰ ਗਿਆ ਹੈ। ਰੱਸਾ ਪਾ ਕੇ ਉਹਨੇ ਸੁਕਰਾਤ ਨੂੰ ਕੱਢਿਆ, ਧੰਨਵਾਦ ਕੀਤਾ ਸੁਕਰਾਤ ਨੇ ਔਰ ਆਖਿਆ, ਮਾਈ ਤੇਰਾ ਬਹੁਤ ਬਹੁਤ ਧੰਨਵਾਦ, ਮੈਂ ਜੋਤਸ਼ੀ ਹਾਂ, ਤੂੰ ਮੇਰੇ ਤੇ ਪਰਉਪਕਾਰ ਕੀਤਾ ਹੈ ਤੇ ਮੈਂ ਹੁਣ ਇਸ ਦੇ ਬਦਲੇ ਤੇਰੀ ਕੋਈ ਸੇਵਾ ਕਰਨਾ ਚਾਹੁੰਦਾ। ਤੂੰ ਮੇਰੇ ਕੋਲ ਕੱਲ੍ਹ ਆਵੀਂ, ਮੈਂ ਤੇਰਾ ਹੱਥ ਵੇਖਾਂਗਾ ਤੇ ਮੈਂ ਤੇਰਾ ਭਵਿਸ਼ ਦੱਸਾਂਗਾ। ਮੈਂ ਜੋਤਸ਼ੀ ਹਾਂ, ਨਜੂਮੀ ਹਾਂ, ਕੀ ਕੁਝ ਤੇਰੇ ਨਾਲ ਅੱਗੇ ਹੋਵੇਗਾ ਮੈਂ ਸਭ ਕੁਝ ਦੱਸ ਦਿਆਂਗਾ, ਤੂੰ ਆ ਮੇਰੇ ਕੋਲ। ਉਹ ਮਾਈ ਕਹਿਣ ਲੱਗੀ, ਐ ਮੇਰੇ ਬੱਚੇ ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਉਣਾ। ਹੈਂ? ਸੁਕਰਾਤ ਕਹਿੰਦਾ ਮੇਰੇ ਕੋਲ ਤੇ ਲਾਈਨ ਲੱਗੀ ਰਹਿੰਦੀ ਹੈ, ਲੋਕੀ ਪਹਿਲੇ ਵਕਤ ਮੰਗਦੇ ਨੇ, ਬੜੇ ਬੜੇ ਉਲਮਾ, ਬੜੇ ਬੜੇ ਬਾਦਸ਼ਾਹ, ਹੁਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਦਿਖਾਉਂਦੇ ਨੇ। ਔਰ ਇਹ ਅਸਰ ਅੱਜ ਵੀ ਮੌਜੂਦ ਹੈ। ਮੈਂ ਅਰਜ਼ ਕਰਾਂ, ਜਦੋਂ ਭਾਰਤ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਨਾ, ਤੇ ਜਿੰਨੇ ਕੈਂਡੀਡੇਟ ਖੜੇ ਹੁੰਦੇ ਨੇ ਨਾ, ਜੋਤਸ਼ੀਆਂ ਦੇ ਚੱਕਰ 'ਚ ਪੈਂਦੇ ਨੇ, ਕਦੋਂ ਫਾਰਮ ਦਾਖਲ ਕਰੀਏ, ਜਿੱਤ ਜਾਵਾਂਗੇ ਕਿ ਨਹੀਂ ਜਾਵਾਂਗੇ। ਉਹ ਸਿੰਘ ਵੀ ਜਾਂਦੇ ਨੇ, ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰਖਵਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਜਿੱਤ ਹੋਵੇ ਸਾਡੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੋਤਸ਼ੀਆਂ ਦੇ ਚੱਕਰਾਂ 'ਚ ਪਏ ਰਹਿੰਦੇ ਨੇ ਸਾਰੇ, ਔਰ ਇਹ ਦੇਸ਼ ਨੂੰ ਚਲਾਉਣਗੇ, ਇਹ ਲੋਕ ਦੇਸ਼ ਨੂੰ ਚਲਾਉਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਉਣ ਦੀ ਜਾਂਚ ਨਹੀਂ ਆਉਂਦੀ, ਅਜੇ ਆਪਣਾ ਜੀਵਨ ਚਲਾਉਣ ਦੀ ਜਾਂਚ ਨਹੀਂ ਆਉਂਦੀ, ਪਏ ਨੇ ਜੋਤਸ਼ੀਆਂ ਦੇ ਚੱਕਰਾਂ 'ਚ। ਔਰ ਇਹ ਸਹੀ ਮੈਂ ਦੱਸਦਾ ਪਿਆ, ਬੜੇ ਬੜੇ ਮੁਦੱਬਰ, ਬੜੇ ਬੜੇ ਸਿਆਣੇ ਤਾਂਤਰਿਕ ਲੋਕਾਂ ਦੇ ਚੱਕਰ 'ਚ ਪਏ ਰਹਿੰਦੇ ਨੇ, ਜੋਤਸ਼ੀਆਂ ਦੇ ਚੱਕਰ 'ਚ ਪਏ ਰਹਿੰਦੇ ਨੇ। ਖੈਰ, ਉਹ ਮਾਈ ਕਹਿਣ ਲੱਗੀ, ਲੱਗਦਾ ਬਹੁਤ ਸਿਆਣੀ ਸੀ, ਬਈ ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਉਣਾ। ਬਈ ਮੇਰੇ ਕੋਲ ਤੇ ਬੜੇ ਬੜੇ ਹੁਕਮਰਾਨ ਆਉਂਦੇ ਨੇ, ਉਲਮਾ ਆਉਂਦੇ ਨੇ, ਸਿਆਣੇ ਆਉਂਦੇ ਨੇ, ਧਨਵਾਨ ਆਉਂਦੇ ਨੇ, ਗੁਣਵਾਨ ਆਉਂਦੇ ਨੇ, ਮੈਂ ਉਹਨਾਂ ਦਾ ਭਵਿੱਖ ਦੱਸਦਾ ਤੇ ਤੂੰ ਮੇਰੇ ਕੋਲ ਨਹੀਂ ਆਉਣਾ ਚਾਹੁੰਦੀ, ਕਿਉਂ? ਆਖਰ ਕਾਰਨ ਕੀ ਹੈ? ਉਹ ਬੁੱਢੀ ਮਾਂ ਕਹਿਣ ਲੱਗੀ, ਬੇਟਾ ਗੱਲ ਹੈ, ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੂਹ 'ਚ ਗਿਰ ਜਾਣਾ ਹੈ ਰਾਤ ਨੂੰ, ਤੇ ਮੇਰਾ ਕੀ ਖਾਕ ਦੱਸੇਗਾ ਮੈਂ ਕਦੋਂ ਖੂਹ 'ਚ ਗਿਰਨਾ ਹੈ, ਮੇਰੇ ਬਾਰੇ ਕੀ ਖਾਕ ਦੱਸੇਗਾ? ਕਹਿੰਦੇ ਘਰ ਆ ਕੇ ਸੁਕਰਾਤ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ, ਜਲਾ ਦਿੱਤੀਆਂ। ਇਤਨੀ ਜਿਹਾ ਗੱਲ। ਕਹਿੰਦਾ ਲੈ, ਦੁਨੀਆ ਦਾ ਦੱਸਦਾ ਫਿਰਦਾ ਮੈਂ ਕੱਲ੍ਹ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੂਹ 'ਚ ਗਿਰਨਾ ਹੈ ਅੱਜ। ਇਹ ਸੈਂਟ ਪਰਸੈਂਟ ਝੂਠ ਹੈ ਜੋ ਕੋਈ ਜੋਤਸ਼ੀ ਤੁਹਾਨੂੰ ਕਹਿੰਦੇ ਨੇ, ਮਨੋਵਿਗਿਆਨਕ ਨੁਕਤੇ ਹੁੰਦੇ ਨੇ, ਤੁਹਾਡੀ ਭੋਲੇਪਣ ਦਾ ਲਾਭ ਉਠਾਉਂਦੇ ਨੇ। ਇਸ ਚੱਕਰ 'ਚ ਕਦੀ ਨਾ ਪੈਣਾ। ਸਤਿਗੁਰ ਦੀ ਬਾਣੀ ਦਾ ਫੈਸਲਾ, ਬੀਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਕੱਲ੍ਹ ਕੀ ਹੋਣਾ ਹੈ ਪ੍ਰਭੂ ਨੂੰ ਪਤਾ, ਕਿਸੇ ਨੂੰ ਨਹੀਂ ਪਤਾ। ਬੀਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ।
ਕਿਉਂਕਿ ਉਹ ਕਿਸੇ ਕੋਲ ਪੁੱਛਦਾ ਨਹੀਂ, ਕਿਸੇ ਨੂੰ ਦੱਸਦਾ ਨਹੀਂ, ਤਾਂ ਕੁਝ ਨਹੀਂ ਪਤਾ ਕੱਲ ਸਾਡੇ ਨਾਲ ਕੀ ਹੋਣਾ ਹੈ, ਪਰਸੋਂ ਸਾਡੇ ਨਾਲ ਕੀ ਹੋਣਾ ਹੈ। ਅਕਾਲ ਪੁਰਖ ਨੂੰ ਪਤਾ ਹੈ। ਤੇ ਜਦ ਉਸ ਨੂੰ ਹੀ ਸਭ ਕੁਝ ਪਤਾ ਹੈ ਤੇ ਉਹਦੇ ਨਾਲ ਜੋੜੋ, ਗੱਲ ਮੁਕਾਓ, ਝੰਜਟ ਸਾਰੇ ਖਤਮ ਕਰੋ। ਕਿਉਂ ਇਹ ਨਿਕੰਮੇ ਚੱਕਰਾਂ ਦੇ ਵਿੱਚ ਪਾਓ? ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ। ਔਰ ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ। ਇਸ ਵਕਤ ਮੇਰਾ ਜੋ ਹੈ ਇਹ ਸਬਜੈਕਟ ਨਹੀਂ, ਨਹੀਂ ਤਾਂ ਮੈਂ ਇਸ ਨੂੰ ਹੀ ਚਲਾਉਣਾ ਸੀ। ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਹੈ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਭਿਰਗੂ ਇਸ ਤਰ੍ਹਾਂ ਦਾ ਜੋਤਸ਼ੀ ਨਹੀਂ ਸੀ। ਉਹਨੇ ਗ੍ਰਹਿ ਨਛੱਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕਿਰਤਿਕ ਮੰਡਲ ਦੀ ਤਬਦੀਲੀ ਕੀ ਆਉਂਦੀ, ਇਸ ਢੰਗ ਦੀ ਖੋਜ ਕਰਦਾ ਰਿਹਾ। ਇੰਜ ਕਹਿ ਲਓ ਇੱਕ ਸਾਇੰਟਿਸਟ ਸੀ, ਇੰਜ ਕਹਿ ਲਓ ਵਿਗਿਆਨਕ ਸੀ, ਧਾਰਮਿਕ ਵੀ ਸੀ ਪਰ ਸਾਇੰਟਿਸਟ ਵੀ ਸੀ। ਅਕਸਰ ਸਾਇੰਟਿਸਟ ਧਾਰਮਿਕ ਨਹੀਂ ਹੁੰਦੇ, ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ, ਪਰ ਇਹ ਇਹਦੇ ਕੋਲ ਦੋਵੇਂ ਗੱਲ ਸਨ। ਇਹ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ। ਇਹਨੇ ਇੱਕ ਗੱਲ ਦਾਅਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ ਅਗਰ ਕਿਸੇ ਦਾ ਮਨ ਬਦਲ ਗਿਆ ਜਪਦਿਆਂ ਜਪਦਿਆਂ, ਤਾਂ ਉਸ ਦਾ ਤਨ ਵੀ ਬਦਲੇਗਾ, ਮਨ ਦਾ ਪ੍ਰਭਾਵ ਤਨ ਤੇ ਪਏਗਾ। ਇਹ ਤੇ ਅਸੀਂ ਦੇਖਦੇ ਹਾਂ ਜਦ ਕ੍ਰੋਧ ਦੇ ਚ ਹੋਈਏ, ਮਨ ਦੇ ਚ ਕ੍ਰੋਧ ਹੋਵੇ, ਚਿਹਰੇ ਦੇ ਭਾਵ ਕੁਝ ਹੋਰ ਹੋ ਜਾਂਦੇ ਨੇ। ਮਨ ਦੇ ਚ ਈਰਖਾ ਹੋਵੇ, ਅੱਖਾਂ ਕੁਝ ਹੋਰ ਹੋ ਜਾਂਦੀਆਂ ਨੇ। ਮਨ ਦੇ ਚ ਹੰਕਾਰ ਹੋਵੇ, ਚਿਹਰਾ ਕੁਝ ਹੋਰ ਹੋ ਜਾਂਦਾ ਹੈ। ਮਨ ਦੇ ਚ ਪ੍ਰੇਮ ਹੋਵੇ, ਚਿਹਰਾ ਕੁਝ ਹੋਰ ਹੋ ਜਾਂਦਾ ਹੈ। ਕਈ ਦਫਾ ਜ਼ਬਾਨ ਹਾਂ ਕਰ ਰਹੀ ਹੁੰਦੀ ਹੈ, ਅੱਖਾਂ ਨਾ ਕਰ ਰਹੀ ਹੁੰਦੀਆਂ, ਦਿਸ ਪੈਂਦਾ ਨਹੀਂ ਇਹ ਗਲਤ ਕਹਿ ਰਿਹਾ। ਕਈ ਦਫਾ ਜ਼ਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ, ਅੱਖਾਂ ਦੱਸਦੀਆਂ ਹਾਂ ਠੀਕ ਕਬੂਲ। ਕਹਿੰਦੇ ਨੇ ਅੱਖ ਦੇ ਕੋਲੋਂ ਝੂਠ ਬੋਲਣ ਦੀ ਸਮਰੱਥਾ ਨਹੀਂ, ਅੱਖ ਸਚਾਈ ਬਿਆਨ ਕਰ ਦਿੰਦੀ ਹੈ। ਜ਼ਬਾਨ ਝੂਠ ਬੋਲ ਸਕਦੀ ਹੈ, ਹਿਰਦੇ ਦੇ ਹਾਵ ਭਾਵ ਅੱਖਾਂ ਦੇ ਵਿੱਚ ਪ੍ਰਗਟ ਹੋ ਜਾਂਦੇ ਨੇ। ਕਈ ਦਫਾ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ, ਅੱਖਾਂ ਹੀ ਦੱਸਦੀਆਂ ਪਈਆਂ ਨੇ ਕੰਬਖਤ ਕਿੱਥੋਂ ਮਿਲ ਗਿਆ, ਰਸਤੇ 'ਚ ਜ਼ਰੂਰੀ ਕੰਮ ਜਾ ਰਹੇ ਸੀ, ਇਹ ਕਿੱਥੋਂ ਟੱਕਰ ਪਿਆ। ਅੱਖਾਂ ਤੇ ਇੰਜ ਕਹਿੰਦੀਆਂ ਪਈਆਂ, ਚਿਹਰਾ ਤੇ ਇੰਜ ਕਹਿੰਦਾ ਪਿਆ। ਤੁਲਸੀ ਕਹਿੰਦੇ ਨੇ ਆਵਤ ਹੀ ਹਰਸ਼ੇ ਨਹੀਂ ਅਰ ਨੈਣਨ ਨਹੀਂ ਸਨੇਹ, ਤੁਲਸੀ ਤਹਾਂ ਨਾ ਜਾਈਏ ਜੋ ਕੰਚਨ ਬਰਸੇ ਮੇਹ। ਕਹਿੰਦਾ ਤੈਨੂੰ ਵੇਖਦਿਆਂ ਜੇ ਅੱਖਾਂ ਦੇ ਵਿੱਚ ਪਿਆਰ ਨਹੀਂ ਜਾਗਿਆ, ਚਿਹਰੇ ਤੇ ਮੁਸਕਰਾਹਟ ਨਹੀਂ ਆਈ, ਭੁੱਲ ਕੇ ਵੀ ਨਾ ਜਾਈਂ ਉੱਥੇ, ਭਾਵੇਂ ਸੋਨੇ ਦੀ ਬਾਰਿਸ਼ ਪਈ ਹੁੰਦੀ ਹੋਵੇ, ਭਾਵੇਂ ਹੀਰੇ ਮੋਤੀ ਬਰਸਦੇ ਪਏ। ਆਵਤ ਹੀ ਹਰਸ਼ੇ ਨਹੀਂ ਅਰ ਨੈਣਨ ਨਹੀਂ ਸਨੇਹ, ਤੁਲਸੀ ਤਹਾਂ ਨਾ ਜਾਈਏ ਜੋ ਕੰਚਨ ਬਰਸੇ ਮੇਹ। ਮਨ ਦੇ ਹਾਵ ਭਾਵ ਲਾਜ਼ਮੀ ਚਿਹਰੇ ਤੇ ਪ੍ਰਗਟ ਹੁੰਦੇ ਨੇ। ਤੋ ਭਿਰਗੂ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਹੈ, ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ, ਪਰਮਾਤਮਾ ਦਾ ਨਾਮ ਜਪ ਜਪ ਕੇ, ਤਾਂ ਮਨ ਦੇ ਬਦਲਦਿਆਂ ਤਨ ਵੀ ਬਦਲ ਜਾਂਦਾ ਹੈ, ਵਿਚਾਰਾਂ ਦੀ ਦੁਨੀਆ ਦੇ ਬਦਲਦਿਆਂ ਸਰੀਰ ਵੀ ਬਦਲ ਜਾਂਦਾ ਹੈ, ਔਰ ਹੱਥਾਂ ਦੇ ਵਿੱਚ ਬਣ ਜਾਂਦਾ ਹੈ ਪਦਮ, ਪੈਰਾਂ ਦੇ ਵਿੱਚ ਬਣ ਜਾਂਦੇ ਨੇ ਪਦਮ। ਤੇ ਹੁਣ ਮੈਂ ਕੁਝ ਇਤਿਹਾਸਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ। ਕਹਿੰਦੇ ਨੇ ਪਦਮ ਸੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸੱਜੇ ਪੈਰ ਦੇ ਵਿੱਚ, ਸੱਜੇ ਚਰਨ ਦੇ ਵਿੱਚ। ਪਦਮ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸੱਜੇ ਹੱਥ ਵਿੱਚ।
ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਵਿੱਚ। ਭਾਈ ਗੁਰਦਾਸ ਇਸ ਦੀ ਵਕਾਲਤ ਕਰਦੇ ਨੇ। ਜਾਏ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ। ਭਾਈ ਗੁਰਦਾਸ। ਇੱਕ ਸ਼ਿਕਾਰੀ ਆਇਆ, ਸੰਧਿਆ ਦਾ ਵਕਤ, ਤੇ ਬੜੇ ਉਦਾਸ ਸਨ ਕ੍ਰਿਸ਼ਨ, ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁੱਕੀ ਸੀ, ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ। ਮਹਾਭਾਰਤ ਦੀ ਜੰਗ ਤੋਂ ਬਾਅਦ ਦਾ ਜ਼ਿਕਰ, ਸਭ ਮਾਰੇ ਜਾ ਚੁੱਕੇ ਨੇ, ਸਭ ਖਤਮ ਹੋ ਗਏ। ਇਹ ਪ੍ਰਭਾਸ ਨਾਮ ਦਾ ਤੀਰਥ ਸੋਮਨਾਥ ਮੰਦਰ ਦੇ ਕੋਲ ਹੈ, ਗੁਜਰਾਤ ਕਾਠੀਆਵਾੜ ਦੇ ਵਿੱਚ। ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ, ਇੱਕ ਸ਼ਿਕਾਰੀ ਦਿਖਾਇਆ ਹੈ, ਉਹ ਤੀਰ ਕਮਾਨ ਮਾਰ ਰਿਹਾ ਹੈ ਤੇ ਕ੍ਰਿਸ਼ਨ ਦੇ ਚਰਨਾਂ 'ਚ ਲੱਗਿਆ ਹੈ। ਇਹ ਪ੍ਰਭਾਸ ਇੱਕ ਤੀਰਥ ਹੈ ਸਮੁੰਦਰ ਦੇ ਕੰਢੇ। ਦਾਸ ਨੇ ਦੇਖਿਆ ਸੋਮਨਾਥ ਮੰਦਰ ਦੇ ਬਿਲਕੁਲ ਨੇੜੇ, ਗੁਜਰਾਤ ਦੇ ਵਿੱਚ। ਜਾਏ ਸੁਤਾ ਪ੍ਰਭਾਸ ਵਿੱਚ, ਕਿਉਂਕਿ ਇਹ ਦਵਾਰਕਾ ਦੇ ਰਾਜਾ ਸਨ, ਦਵਾਰਕਾ ਥੋੜੀ ਜਿਹੀ ਦੂਰੀ ਤੇ ਉੱਥੋਂ। ਜਾਏ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ, ਬੱਦਕ ਆਇਆ ਭਾਲਦਾ, ਮਿਰਗੇ ਜਾਣ ਬਾਣ ਲੈ ਮਾਰੇ। ਉਹ ਜਿਹੜਾ ਪਦਮ ਸੀ ਉਹ ਅੰਧੇਰੇ ਵਿੱਚ, ਕਿਉਂਕਿ ਸੰਧਿਆ ਹੋ ਚੁੱਕੀ ਸੀ, ਤੇ ਸ਼ਿਕਾਰੀ ਨੇ ਸਮਝਿਆ ਹਿਰਨ ਦੀ ਅੱਖ ਹੈ। ਉਹਨੇ ਖਿੱਚ ਕੇ ਬਾਣ ਮਾਰਿਆ, ਸੀਨੇ 'ਚ ਲੱਗਿਆ ਕ੍ਰਿਸ਼ਨ ਦੇ। ਇਸੇ ਤੋਂ ਉਹਨਾਂ ਦਾ ਅੰਤ ਹੋਇਆ, ਇਸੇ ਤੋਂ ਹੀ। ਇਹ ਗਲਵਕੜੀ ਬੱਦਕ ਨੂੰ ਗਲਵਕੜੀ ਚ ਲਾਇਆ, ਆਖਿਆ ਕੋਈ ਨਹੀਂ, ਅਸੀਂ ਇਸੇ ਤਰੀਕੇ ਨਾਲ ਜਾਣਾ ਸੀ, ਤੇਰਾ ਕੋਈ ਕਸੂਰ ਨਹੀਂ, ਤੂੰ ਰੋ ਨਾ। ਉਹ ਰੋਈ ਜਾ ਰਿਹਾ ਸੀ। ਗਲ ਵਿੱਚ ਲੀਤਾ ਕ੍ਰਿਸ਼ਨ ਜੀ, ਔਗਣ ਕੀਤੇ ਹਰ ਨਾ ਚਿਤਾਰੇ। ਭਾਈ ਗੁਰਦਾਸ ਜੀ ਨੇ ਐਸਾ ਲਿਖਿਆ, ਮੁਖਤਸਰ ਮੈਂ ਅਰਜ਼ ਕਰਾਂ, ਆਖਿਆ ਨਹੀਂ, ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ, ਇਹੀ ਕੁਝ ਹੋਣਾ ਸੀ, ਤੇਰੇ ਹੱਥੋਂ ਹੋਣਾ ਸੀ, ਤੂੰ ਰੋ ਨਾ, ਐਸਾ ਹੀ ਹੋਣਾ ਸੀ, ਐਸੀ ਮੇਰੀ ਮੌਤ ਹੋਣੀ ਸੀ। ਚਰਨਾਂ 'ਚ ਪਦਮ ਹੈ, ਪਰ ਜਗਤ ਵਿੱਚ ਜਿਤਨੇ ਸ੍ਰੇਸ਼ਟ ਅਵਤਾਰੀ ਪੁਰਸ਼ ਹੋਏ ਨੇ, ਸਾਰਿਆਂ ਦੇ ਹੱਥਾਂ 'ਚ ਤੇ ਪੈਰਾਂ 'ਚ ਦੇਖਣ ਨੂੰ ਨਹੀਂ ਮਿਲਿਆ, ਜਾਂ ਹੋਵੇ ਤੇ ਇਤਿਹਾਸ ਦੇ ਜ਼ਿਕਰ ਨਹੀਂ। ਲੇਕਿਨ ਕੁਛ ਇੱਕ ਦਾ ਹੈ, ਕ੍ਰਿਸ਼ਨ ਦਾ ਹੈ, ਗੁਰੂ ਨਾਨਕ ਦਾ ਹੈ, ਗੁਰੂ ਅਮਰਦਾਸ ਜੀ ਦਾ ਵੀ ਹੈ। ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾਂ। ਹਰਿਦੁਆਰ ਦੀ ਗੱਲ ਹੈ, ਸਰਦੀਆਂ ਦੇ ਦਿਨ ਸਨ, ਸਤਿਗੁਰੂ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ, ਐਨ ਚਰਨਾਂ ਨੂੰ ਪਸਾਰ ਕੇ। ਚੋਟੀ ਦਾ ਹਰਿਦੁਆਰ ਦਾ ਪੁਰੋਹਿਤ ਬ੍ਰਾਹਮਣ, ਜੋ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਔਰ ਬੜਾ ਵਿਦਵਾਨ ਸਿਆਣਾ, ਉਹ ਜਿਉਂ ਦੇਖਦਾ ਹੈ ਪਦਮ, ਚਰਨਾਂ ਦੇ ਵਿੱਚ ਪਦਮ, ਉਹਨੇ ਪੈਰਾਂ ਤੇ ਮੱਥਾ ਟੇਕ ਦਿੱਤਾ।
ਗੁਰੂ ਅਮਰਦਾਸ ਕਹਿਣ ਲੱਗੇ, ਤੂੰ ਬ੍ਰਾਹਮਣ ਹੈ ਤੇ ਮੈਂ ਤੇ ਭੱਲਾ ਖੱਤਰੀ ਹਾਂ, ਤੂੰ ਬ੍ਰਾਹਮਣ ਹੋ ਕੇ ਮੈਨੂੰ ਕਿਉਂ ਮੱਥਾ ਟੇਕਿਆ? ਮੈਂ ਤੇ ਯਾਤਰੀ ਹਾਂ। ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ, ਮਹਾਰਾਜ ਤੁਸੀਂ ਵਕਤ ਦੇ ਅਵਤਾਰੀ ਪੁਰਸ਼ ਹੋ, ਤੁਸੀਂ ਕੋਈ ਪੂਰਨ ਪੁਰਖ ਹੋ, ਤੁਹਾਡੇ ਚਰਨਾਂ 'ਚ ਪਦਮ ਹੈ, ਮੈਂ ਵੇਖਿਆ ਤੁਹਾਡੇ ਚਰਨਾਂ 'ਚ ਪਦਮ ਹੈ। ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ, ਉਹ ਚਰਨਾਂ ਨੂੰ ਚੁੰਮ ਲਿਆ, ਫਿਰ ਮੱਥਾ ਟੇਕਿਆ, ਪਦਮ ਹੈ। ਸਤਿਗੁਰੂ ਕਹਿਣ ਲੱਗੇ, ਤੂੰ ਜਾਣੇ ਮੈਂ ਯਾਤਰੀ ਹਾਂ। ਉਸ ਬ੍ਰਾਹਮਣ ਨੇ ਕਿਹਾ, ਮਹਾਰਾਜ ਇਹ ਬੀਜ ਪਿਆ ਹੈ, ਕਿਸੇ ਦਿਨ ਬ੍ਰਿਕਸ਼ ਬਣੇਗਾ। ਤੁਹਾਡੇ ਸੰਸਕਾਰ, ਤੁਹਾਨੂੰ ਰੱਬ ਨੇ ਚੁਣਿਆ ਹੈ, ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਹੈ ਆਪਣੀ ਗੱਲ ਕਹਿਣ ਲਈ, ਆਪਣਾ ਕੋਈ ਸੰਦੇਸ਼ਾ ਪਹੁੰਚਾਉਣ ਲਈ। ਤੁਹਾਡੇ ਚਰਨਾਂ 'ਚ ਪਦਮ ਹੈ। ਔਰ ਇਸ ਬ੍ਰਾਹਮਣ ਨੇ, ਕਹਿੰਦੇ ਨੇ, ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ, ਸਿੱਧਾ ਪਹੁੰਚ ਗਿਆ। ਸਤਿਗੁਰ ਨੇ ਵੀ ਪਹਿਚਾਣ ਲਿਆ ਉਹੀ ਹੈ। ਕੁਝ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ, ਪੁਰਖਾ ਆਇਆ ਬੜੀ ਦੂਰੋਂ ਹਰਿਦੁਆਰ ਤੋਂ, ਤੇ ਤੈਨੂੰ ਹੁਣ ਪੰਜ ਸੱਤ ਮਹੀਨੇ ਵੀ ਹੋ ਗਏ ਨੇ ਇੱਥੇ ਸੇਵਾ ਕਰਦੇ ਆਂ, ਵਿਦਵਾਨ ਵੀ ਤੂੰ ਬਣਾ ਹੈ, ਭਜਨ ਵੀ ਕਰਦਾ ਹੈ, ਚੱਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਆਉਣੀ ਹੈ, ਮੰਗ ਲੈ ਕੁਛ, ਪੂਰੀ ਕਰ ਦਈਏ, ਬ੍ਰਾਹਮਣ ਹੈ ਤੂੰ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਹੱਥ ਜੋੜ ਕੇ ਬ੍ਰਾਹਮਣ ਕਹਿਣ ਲੱਗਿਆ, ਹੇ ਗੁਰਦੇਵ, ਜੋ ਧਨ ਦੇਵੋ ਨਾਮ ਨਾ ਦੇਵੋ, ਨਾਮ ਬਿਹੂਨ ਜਨ ਜਮਪੁਰ ਜਾਏ ਹੈ। ਜੋ ਨਾਮ ਦੇਵੋ ਧਨ ਨਾ ਦੇਵੋ, ਧਨ ਬਿਹੂਨ ਜਗਤ ਨਾ ਸੁਹਾਏ ਹੈ। ਜੇ ਤੂੰ ਮੇਰੀ ਝੋਲੀ 'ਚ ਧਨ ਪਾ ਦੇਵੇਂ ਤੇ ਨਾਮ ਦੀ ਝਲਕ ਨਾ ਦੇਵੇਂ ਤੇ ਬੰਦਾ ਜਮਾਂ ਦੀ ਮਾਰ ਸਹਾਰਦਾ ਹੈ, ਪਰਲੋਕ ਵਿਗੜ ਜਾਂਦਾ ਹੈ। ਤੇ ਜੇ ਤੂੰ ਨਾਮ ਦੀ ਕਣੀ ਇਹ ਛੋਹ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ 'ਚ ਧਨ ਨਾ ਪਾਵੇਂ ਤੇ ਸੰਸਾਰ ਨਹੀਂ ਚੰਗਾ ਲੱਗਦਾ, ਲੋਕ ਵਿਗੜਦਾ ਹੈ। ਗੁਰੂ ਅਮਰਦਾਸ ਤੇ ਜੋ ਕੇ ਨੰਦਨ ਮੇਰੇ ਦੋਨੋਂ ਨਿਰਮਲ ਪੰਥ ਚਲਾਏ। ਸਤਿਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ, ਉਹਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ, ਝੋਲੀ ਸੋਨੇ ਚਾਂਦੀ ਨਾਲ ਭਰ ਦਿੱਤੀ। ਜਾ ਕਹਿੰਦਾ ਮੇਰੇ ਦੋਵੇਂ ਲੋਕ ਸੁਹੇਲੇ ਕਰ ਦਿੱਤੇ ਧੰਨ ਗੁਰੂ ਅਮਰਦਾਸ ਨੇ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਚਰਨਾਂ 'ਚ ਪਦਮ ਸੀ।
ਹੁਣ ਮੈਂ ਅਰਜ਼ ਕਰਾਂ ਹੁਣੇ ਛੰਦ ਦੇ ਚੋਂ ਇੱਕ ਛੰਦ ਗੁਰੂ ਅਰਜਨ ਦੇਵ ਜੀ ਦਾ, ਬਸ ਪੰਜ ਇੱਕ ਮਿੰਟਾਂ 'ਚ ਸਮਾਪਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ। ਜਿਨ੍ਹਾਂ ਨੇ ਕਦੀ ਸਿਲਸਿਲਾਵਾਰ ਬਾਣੀ ਪੜ੍ਹੀ ਹੈ, ਛੰਦ ਸਾਹਮਣੇ ਆਇਆ ਹੋਣਾ ਹੈ। ਇਹ ਛੰਦ ਗੁਰੂ ਅਰਜਨ ਦੇਵ ਜੀ ਦਾ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਮੇਰੇ ਹੱਥ ਦੇ ਵਿੱਚ ਪਦਮ। ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ, ਸਤਿਗੁਰ ਆਪਣੀ ਗੱਲ ਪਏ ਕਰਦੇ ਨੇ, ਕਿਉਂਕਿ ਲਫ਼ਜ਼ ਹੈ ਮੇਰੇ, ਤੇਰੇ ਨਹੀਂ, ਖੁੱਲੇ ਨਹੀਂ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਮੇਰੇ ਹੱਥ ਦੇ ਵਿੱਚ ਪਦਮ। ਇਤਿਹਾਸ ਦੇ ਵਿੱਚ ਪੜ੍ਹਨ ਨੂੰ ਨਹੀਂ ਮਿਲਦਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਦੇ ਵਿੱਚ ਪਰਮ ਪਦਮ ਸੀ। ਇਤਿਹਾਸ ਦੇ ਵਿੱਚ ਕਿਧਰੇ ਜ਼ਿਕਰ ਨਹੀਂ। ਗੁਰਬਾਣੀ, ਖਸਮ ਦੀ ਬਾਣੀ, ਇਹ ਬ੍ਰਹਮ ਗਿਆਨ, ਸਤਿਗੁਰੂ ਦਾ ਛੰਦ। ਕਹਿੰਦੇ ਨੇ ਮੇਰੇ ਹੱਥ ਦੇ ਵਿੱਚ ਪਦਮ, ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ, ਮੇਰੇ ਹਿਰਦੇ ਦੀ ਸੇਜਾ ਦੇ ਸੁੱਖ ਹੀ ਸੁੱਖ ਹੈ ਔਰ ਕੰਠ ਦੇ ਵਿੱਚ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਹੈ। ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਇਹ ਪਦਮ ਭਿਰਗੂ ਵਾਲਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ। ਗੁਰਬਾਣੀ ਇੱਕ ਹੋਰ ਪਦਮ ਨੂੰ ਮੰਨਦੀ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਿਆ ਹੈ ਤਾਂ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ, ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ, ਬੋਲਾਂ ਵਿੱਚ ਸਤਿ ਆ ਜਾਂਦੀ ਹੈ। ਐਸੇ ਹੱਥ ਜੇ ਮਿੱਟੀ ਨੂੰ ਛੂਹਣਗੇ ਤੇ ਸੋਨਾ ਬਣ ਜਾਣਗੇ, ਵਿਗੜਦੇ ਹੋਏ ਕੰਮ ਨੂੰ ਛੂਹਣਗੇ ਤਾਮੀਰ ਹੋ ਜਾਏਗਾ। ਪ੍ਰਾਚੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ। ਕੋਈ ਪੁਲ ਬਣਾਉਣਾ ਹੈ, ਕੋਈ ਸੜਕ ਬਣਾਉਣੀ ਹੈ, ਕੋਈ ਧਾਰਮਿਕ ਮੰਦਰ ਬਣਾਉਣਾ ਹੈ ਜਾਂ ਆਪਣਾ ਘਰ ਬਣਾਉਣਾ ਹੈ, ਬਈ ਨੀਂਹ ਪੱਥਰ ਉਸ ਤੋਂ ਰਖਵਾਈਏ ਜਿਹਦੇ ਹੱਥਾਂ 'ਚ ਬਰਕਤ ਹੈ। ਤੇ ਹੁਣ ਤੇ ਇਹੋ ਜਿਹਿਆਂ ਦੇ ਕੰਮਾਂ ਲਈ ਲੋਕੀ ਬੇਬਰਕਤੀ ਹੱਥ ਲੱਭਦੇ ਨੇ। ਖਾਸ ਕਰਕੇ ਰਾਜਨੀਤਿਕ ਸਾਡੇ ਦੇਸ਼ 'ਚ ਮੈਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ, ਪੁਲਾਂ ਦਾ ਉਦਘਾਟਨ ਕਰਾਉਂਦੇ ਨੇ, ਕਿਸੇ ਬਿਲਡਿੰਗ ਦਾ ਨੀਂਹ ਪੱਥਰ ਰਖਾਉਂਦੇ ਨੇ, ਪਰ ਪੱਥਰ ਹੀ ਰਿਹਾ ਜੋ ਹੈ ਰੱਖ ਜਾਂਦੇ ਨੇ, ਬਾਕੀ ਕੱਖ ਨਹੀਂ ਆਉਂਦਾ, ਕੁਝ ਵੀ ਨਹੀਂ ਆਉਂਦਾ, ਉਹ ਪੱਥਰ ਹੀ ਪਿਆ ਰਹਿ ਜਾਂਦਾ। ਬੇਬਰਕਤੇ ਹੱਥ, ਹੱਥਾਂ 'ਚ ਕੁਝ ਵੀ ਨਹੀਂ। ਸਤਿਗੁਰ ਆਪ ਕਹਿੰਦੇ ਨੇ ਜਿਸ ਦੇ ਕੰਠ ਦੇ ਵਿੱਚ ਪ੍ਰਭੂ ਦਾ ਨਾਮ ਨਹੀਂ, ਹਿਰਦੇ ਦੇ ਚਾਨਣਾ ਨਹੀਂ, ਉਸਦੇ ਹੱਥ ਕਿਤਨੇ ਬਰਕਤੀ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਜੇ ਉਹ ਕੰਚਨ ਨੂੰ ਹੱਥ ਲਾਵੇ ਖੇਉ ਸੇਤੀ ਰਲ ਗਿਆ। ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ, ਬਣਦੇ ਹੋਏ ਕੰਮ ਨੂੰ ਹੱਥ ਲਾਏਗਾ ਵਿਗੜ ਜਾਏਗਾ।
ਚੱਲਦੇ ਵਹੀਰ ਦੀ ਅਗਵਾਈ ਕਰੇਗਾ, ਰੋਕ ਖੜੀ ਹੋ ਜਾਏਗੀ। ਇਹਦੇ ਕਦਮਾਂ ਦੇ ਵਿੱਚ ਕੁਝ ਵੀ ਨਹੀਂ, ਇਹਦੇ ਹੱਥਾਂ ਦੇ ਵਿੱਚ ਕੁਝ ਵੀ ਨਹੀਂ, ਇਹਦੇ ਬੋਲਾਂ ਦੇ ਵਿੱਚ ਕੁਝ ਵੀ ਨਹੀਂ। ਮੈਂ ਅਕਸਰ ਅਰਜ਼ ਕਰਦਾ ਪਿਆ ਕਈ ਦਿਨਾਂ ਤੋਂ ਕਈ ਥਾਵਾਂ ਤੇ, ਸਿੱਖਾਂ ਕੋਲ ਸਰੀਰਕ ਸ਼ਕਤੀ ਹੈ, ਸਿੱਖਾਂ ਕੋਲ ਆਰਥਿਕ ਸ਼ਕਤੀ ਵੀ ਹੈ, ਸਿੱਖਾਂ ਕੋਲ ਇਸ ਵਕਤ ਦਿਮਾਗੀ ਸ਼ਕਤੀ ਵੀ ਹੈ, ਸਿੱਖਾਂ ਕੋਲ ਇਸ ਵਕਤ ਰੂਹਾਨੀ ਸ਼ਕਤੀ ਨਹੀਂ ਹੈ, ਅਧਿਆਤਮਕ ਬਲ ਨਹੀਂ ਹੈ। ਔਰ ਕੁਝ ਕੰਮ ਐਸੇ ਹੁੰਦੇ ਨੇ ਸਰੀਰਕ ਸ਼ਕਤੀ ਨਾਲ ਹੁੰਦੇ ਨੇ, ਕੁਝ ਕੰਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ, ਕੁਝ ਕੰਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ, ਆਰਥਿਕ ਸ਼ਕਤੀ ਨਾਲ ਹੁੰਦੇ ਨੇ, ਪਰ ਕੁਝ ਕੰਮ ਐਸੇ ਨੇ ਇਹਨਾਂ ਸ਼ਕਤੀਆਂ ਨਾਲ ਨਹੀਂ ਹੁੰਦੇ, ਰੂਹਾਨੀ ਸ਼ਕਤੀ ਨਾਲ ਹੁੰਦੇ ਨੇ। ਉਹਦੇ ਲਈ ਅਧਿਆਤਮਿਕ ਬਲ ਚਾਹੀਦਾ, ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ। ਮਿਹਨਤ ਨਾਲ ਧਨ ਮਿਲਦਾ ਹੈ, ਚੰਗਾ ਭੋਜਨ ਛਕ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ। ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਪੋਥੀਆਂ ਦਾ ਅਧਿਐਨ ਕਰਦਿਆਂ ਦਿਮਾਗੀ ਸ਼ਕਤੀ ਵੱਧਦੀ ਹੈ, ਪ੍ਰਮਾਤਮਾ ਦਾ ਨਾਮ ਜਪਦਿਆਂ ਰੂਹਾਨੀ ਸ਼ਕਤੀ ਵੱਧਦੀ ਹੈ। ਇਹ ਸ਼ਕਤੀ ਨਹੀਂ ਹੈ, ਇਸ ਦੀ ਕਮੀ, ਇਹ ਘਾਟ ਹੈ। ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਇਹ ਉਹ ਹੈ ਨਾਮ ਜਪਦਿਆਂ ਜਪਦਿਆਂ ਜਦ ਨਾਮ ਕੰਠ ਦੇ ਚ ਵਸ ਜਾਂਦਾ, ਹਿਰਦੇ ਚ ਵਸ ਜਾਂਦਾ, ਹੱਥ ਦੇ ਚ ਬਰਕਤਾਂ ਆ ਜਾਂਦੀਆਂ ਨੇ। ਪਦਮ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਇੱਕ ਮਿੰਟ ਹੋਰ ਆਪ ਜੀ ਦਾ ਲਵਾਂ। ਭੱਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਹਾਂ, ਭੱਟਾਂ ਦਾ ਸੋਈਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ। ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਬਾਰਜ ਕਰ ਦਾਹਣੇ, ਸਿੱਧ ਸਨ ਮੁਖ ਮੁਖ ਜੋ ਹੈ, ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹ ਹੈ। ਹੇ ਗੁਰੂ ਅਮਰਦਾਸ, ਤੁਹਾਡਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਰਜ ਹੈ, ਕਮਲ ਹੈ, ਪਦਮ ਹੈ। ਮੈਂ ਹੁਣੇ ਅਰਜ਼ ਕੀਤੀ ਹੈ ਪਦਮ ਦੇ ਅਨੇਕਾਂ ਨਾਮ ਨੇ। ਪਦਮ ਨੂੰ ਬਾਰਜ ਕਹਿੰਦੇ ਨੇ, ਪਦਮ ਨੂੰ ਸੌਰਭ ਕਹਿੰਦੇ ਨੇ, ਪਦਮ ਨੂੰ ਕੰਜ ਕਹਿੰਦੇ ਨੇ, ਪਦਮ ਨੂੰ ਕਮਲ ਕਹਿੰਦੇ ਨੇ। ਔਰ ਇਸ ਤੋਂ ਇਲਾਵਾ ਅਨੇਕਾਂ ਨਾਮ ਮੈਂ ਸ਼ਬਦ ਕੋਸ਼ ਦੇ ਵਿੱਚ ਇਸ ਕਮਲ ਫੁੱਲ ਦੇ ਪੜ੍ਹੇ, ਬਹੁਤ ਸਾਰੇ ਨਾਮ। ਇੱਥੇ ਬਾਰਜ ਸ਼ਬਦ ਵਰਤਦੇ ਪਏ ਨੇ ਭੱਟ। ਬਾਰਜ ਕਰ ਦਾਹਣੇ, ਤੁਹਾਡਾ ਜਿਹੜਾ ਦਹਿਣਾ ਹੱਥ ਹੈ ਹੇ ਗੁਰੂ ਅਮਰਦਾਸ, ਉਹਦੇ 'ਚ ਪਦਮ ਹੈ। ਇਤਿਹਾਸ ਕਹਿੰਦਾ ਚਰਨਾਂ 'ਚ ਪਦਮ ਸੀ, ਹੱਥਾਂ 'ਚ ਨਹੀਂ ਸੀ। ਇੱਥੇ ਹੁਣ ਗੱਲ ਸਪਸ਼ਟ ਹੋ ਜਾਏਗੀ। ਇਤਿਹਾਸ ਦੇ ਵਿੱਚ ਇਹ ਹੈ ਕਿ ਸਤਿਗੁਰੂ ਦਾ ਜਿਹੜਾ ਸੱਜਾ ਚਰਨ ਸੀ, ਪਦਮ ਉਸ ਦੇ ਵਿੱਚ ਸੀ। ਬ੍ਰਾਹਮਣ ਨੇ ਉੱਥੇ ਹੀ ਵੇਖਿਆ ਸੀ ਹਰਿਦੁਆਰ ਦੇ ਵਿੱਚ, ਔਰ ਉਹਨੇ ਮੱਥਾ ਟੇਕਿਆ ਸੀ। ਪਰ ਭੱਟ ਪਏ ਕਹਿੰਦੇ ਨੇ, ਹੇ ਗੁਰੂ ਅਮਰਦਾਸ, ਜੋ ਤੁਹਾਡਾ ਦਹਿਣਾ ਹੱਥ ਹੈ ਇਹਦੇ 'ਚ ਪਦਮ ਹੈ। ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦਹਿਣੇ ਪੈਰ ਵਿੱਚ ਪਦਮ ਸੀ, ਇਹ ਭਿਰਗੂ ਵਾਲਾ ਪਦਮ ਹੈ ਜੋ ਭਿਰਗੂ ਰਿਸ਼ੀ ਕਹਿੰਦਾ ਹੈ।
ਔਰ ਜੋ ਭੱਟ ਕਹਿ ਰਹੇ ਨੇ, ਇਹ ਦਾਹਿਣੇ ਹੱਥ ਦੇ ਵਿੱਚ ਪਦਮ ਹੈ, ਇਹ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ, ਜਿਸ ਨੂੰ ਗੁਰੂ ਨਾਨਕ ਦੇ ਸਿਧਾਂਤਿਕ ਨੁਕਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੱਥਾਂ 'ਚ ਬਰਕਤਾਂ ਆਉਣਗੀਆਂ, ਜੋ ਨਾਮ ਜਪਦਾ ਹੈ ਬੋਲਾਂ ਦੇ ਸਤਿ ਆਵੇਗੀ, ਜੋ ਨਾਮ ਜਪਦਾ ਹੈ ਕਦਮਾਂ ਦੇ ਕ੍ਰਾਂਤੀ ਆਵੇਗੀ, ਲਾਜ਼ਮੀ ਆਵੇਗੀ। ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ, ਕੁਛ ਨਾ ਕੁਛ ਕਰਨਗੇ। ਉਹਦੇ ਹੱਥ ਜਿਸ ਨੂੰ ਛੋਹਣਗੇ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀ, ਐਵੇਂ ਨਹੀਂ। ਉਹਦੇ ਬੋਲ ਕੁਛ ਨਾ ਕੁਛ ਪਲਟਾ ਲਿਆਣਗੇ, ਐਵੇਂ ਨਹੀਂ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ, ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੇ। ਹੇ ਧੰਨ ਗੁਰੂ ਅਮਰਦਾਸ, ਤੁਹਾਡੇ ਦਾਏਂ ਹੱਥ ਦੇ ਵਿੱਚ ਬਾਰਜ ਹੈ, ਪਦਮ ਹੈ, ਤੁਹਾਡੇ ਬਾਏਂ ਹੱਥ ਦੇ ਸਿੱਧੀਆਂ ਨੇ, ਖਾਲੀ ਨਹੀਂ ਹੈ ਹੱਥ। ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਨਾ ਹੱਥ ਨਾਲ, ਵੀ ਹੱਥ 'ਚ ਪਦਮ ਹੈ ਜਾਂ ਹੱਥ 'ਚ ਰਿੱਧੀਆਂ ਨੇ, ਬਰਕਤਾਂ ਨੇ। ਪਿੱਠ ਤੇ ਹੱਥ ਰੱਖੋ ਬਈ, ਸਿਰ ਤੇ ਹੱਥ ਰੱਖੋ। ਹੁਣ ਬੜੇ ਸੰਤ ਅਸੀਸਾਂ ਦਿੰਦੇ ਰਹਿ ਜਾਂਦੇ, ਹੁੰਦਾ ਕੱਖ ਨਹੀਂ, ਖਾਲੀ ਹੱਥ, ਕੁਛ ਵੀ ਨਹੀਂ, ਹੱਥਾਂ 'ਚ ਹੀ ਕੁਛ ਨਹੀਂ। ਹੱਥਾਂ 'ਚ ਬਰਕਤ ਆਉਂਦੀ ਹੈ, ਪੈਰਾਂ 'ਚ ਵੀ ਬਰਕਤ, ਜਿੱਥੇ ਪੈਰ ਪੈਣਗੇ ਖਾਕ ਅਕਸੀਰ ਬਣੇਗੀ, ਖਾਕ ਦੇ 'ਚ ਪਲਟਾ ਆਏਗਾ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਭੱਟ ਕਹਿੰਦੇ ਨੇ ਤੁਹਾਡਾ ਬਾਇਆਂ ਹੱਥ ਵੀ ਖਾਲੀ ਨਹੀਂ, ਉਹਦੇ 'ਚ ਰਿੱਧੀਆਂ ਨੇ। ਹਿਰਦੇ ਬਸੇ ਅਕਿਓ ਸੋਇ ਰਸ ਤਿਨ ਹੀ ਜਾਤੋਂ, ਤੁਹਾਡਾ ਮੁਖੜਾ ਮੂੰਹ ਰਸਨਾ ਇਹ ਵੀ ਖਾਲੀ ਨਹੀਂ, ਇਸ ਦੇ ਸਿੱਧੀਆਂ ਵਸਦੀਆਂ, ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ। ਤੁਹਾਡੇ ਬਾਏਂ ਹੱਥ ਦੇ 'ਚ ਰਿੱਧੀਆਂ, ਸੱਜੇ 'ਚ ਪਦਮ, ਮੂੰਹ ਦੇ 'ਚ ਬਰਕਤਾਂ, ਸਿੱਧੀਆਂ। ਬਾਰਜ ਕਾ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ, ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੇ। ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ? ਭੱਟ ਕਹਿੰਦੇ ਨੇ ਹਿਰਦੇ ਬਸੇ ਅਕਿਓ ਸੋਰਸ ਤਿਨ ਹੀ ਜਾਤੋ, ਮੁਖੋਂ ਭਗਤ ਉਚਰੇ ਅਮਰ ਗੁਰ ਇਤਰੰਗ ਰਾਤੋ। ਹੇ ਗੁਰੂ ਅਮਰਦਾਸ, ਤੁਹਾਡੇ ਹਿਰਦੇ ਵਿੱਚ ਉਹ ਇੱਕ ਰਸ ਪਰਮਾਤਮਾ ਜਦੋਂ ਦਾ ਆਣ ਕੇ ਬਿਰਾਜਮਾਨ ਹੋਇਆ, ਤੁਹਾਡੇ ਹੱਥ ਦੇ ਵਿੱਚ ਪਦਮ ਬਣ ਗਿਆ। ਤੁਹਾਡੇ।